ਆਪਾਂ ਨਾ ਬਾਈ ਅਕਸਰ ਜਿਵੇਂ ਮੋਟਰ ਤੇ ਨਹਾਉਣ ਆਉਂਦੇ ਆ ਤੇ ਕਰੰਟ ਦਾ ਕੁਝ ਨਹੀਂ ਪਤਾ ਹੁੰਦਾ ਕਦੋਂ ਕਰੰਟ ਆ ਜਾਂਦਾ। ਹੁਣ ਆਹ ਪਾਣੀ 'ਚ ਕਰੰਟ ਨਹੀਂ ਹੈਗਾ, ਪਰ ਇਹਦੇ ਵਿੱਚ ਕਰੰਟ ਹੈਗਾ, ਪੂਰਾ ਫੁੱਲ ਕਰੰਟ ਹੈ, ਪੂਰਾ ਪਤਾ ਲੱਗੇ ਤੇ ਝੂਟਾ ਵੱਜਦਾ। ਸੋ ਜਦੋਂ ਕਦੇ ਕਿਤੇ ਨਹਾਉਣ ਜਾਂਦੇ ਹੋ ਨਾ, ਇੱਕ ਅੱਧਾ ਬੰਦਾ ਤੁਹਾਡੇ ਕੋਲ ਜ਼ਰੂਰ ਨਾਲ ਹੋਣਾ ਚਾਹੀਦਾ ਜਿਹੜਾ ਭੱਜ ਕੇ ਸੁੱਚ ਸੱਚ ਕੱਟ ਦੇਵੇ। ਤੇ ਦੇਖ ਕੇ ਨਹਾਇਆ ਕਰੋ ਮੇਰਾ ਵੀਰ।
ਪੱਕਾ ਦੋਸਤ ਹੋਵੇ ਤਾਂ। ਹਾਂ। ਮਤਲਬ ਕਿ ਆਪਾਂ ਨੂੰ ਕਰੰਟ ਲੱਗੇ, ਉਹ ਤਾਂ ਕੀਤੀ ਜਾਵੇ, ਨਹੀਂ, ਨਹੀਂ।
ਅਰਥ ਕਰਦਾ ਪੂਰਾ ਅਰਥ। ਆਹ ਫੇਰ ਇਹਨਾਂ ਨੇ ਹੱਥ ਲਾਇਆ, ਉਹ ਬੰਦਾ ਆ ਗਿਆ, ਦੇਖੀਂ ਇਹਨੂੰ ਲੱਗਣਾ ਕਰੰਟ। ਤੁਸੀਂ ਬੋਲਿਓ ਨਾ, ਕੁਝ ਵੀ ਨਾ ਬੋਲਿਓ, ਚੰਗਾ? ਉਹ ਨਹੀਂ, ਤੂੰ ਕੁਝ ਨਹੀਂ ਜਾਣ ਕੇ ਕਰਨਾ ਮੈਂ।
ਉਹ ਪਰੇ ਹੋ ਜਾਓ ਇੱਥੋਂ, ਪਰੇ ਹੋ ਜਾਓ।
ਸਾਈਡ ਹੋ ਜਾਓ।
ਤੈਨੂੰ ਵੱਢ ਦਵਾਂ, ਪਰੇ ਹੋ ਜਾ।
ਚੁੱਪ, ਚੁੱਪ, ਚੁੱਪ।
नहा लो, कोई बात नहीं।
ਨਹਾ ਲੈਣ ਦੋ।
ਨਹਾ ਲੈਣ ਦੇ ਇਹਨੂੰ ਪਹਿਲਾਂ, ਨਹਾ ਲੈਣ ਦੇ, ਆਪਾਂ ਬਾਅਦ 'ਚ ਨਹਾ ਲੈਂਦੇ ਆਂ।
ਨਹਾ ਲਓ, ਨਹਾ ਲਓ।
ਨਾ, ਨਹਾ ਲਾ ਯਾਰ ਤੂੰ, ਤੂੰ ਕੱਲਾ ਬੰਦਾ ਸੀ, ਜ਼ਿਆਦਾ ਲੇਟ ਟਾਈਮ ਲੱਗ ਜਾਣਾ, ਤੂੰ ਨਹਾ ਲਾ।
ਹਾਂ।
ਅਸੀਂ ਜੇ ਕੱਲੇ ਕੱਲੇ ਨਹਾਵਾਂਗੇ, ਸਾਨੂੰ ਇੰਨਾ ਟਾਈਮ ਲੱਗ ਜਾਣਾ, ਤੂੰ ਨਹਾ ਲਾ ਪਹਿਲਾਂ। ਇਹਨੂੰ ਨਹਾ ਲੈਣ ਦੋ ਯਾਰ ਪਹਿਲਾਂ, ਕੋਈ ਗੱਲ। ਓਏ ਆਹ ਦੇਖ ਓਏ, ਕਿੰਨਾ ਪਾਣੀ ਦੇਖ। ਇੱਥੋਂ ਨਾ ਆਪਾਂ ਕਹਿੰਦੇ ਆ ਪਾਣੀ ਗੰਦਾ ਜਿਵੇਂ, ਆਹ ਦੇਖ ਪਾਣੀ ਕਿੰਨਾ ਸਾਫ਼ ਆ। ਇੱਧਰ ਦੇਖ, ਆਹ ਚੀਜ਼ ਦੇਖ। ਉੱਪਰ ਉੱਪਰ ਲੱਗਦਾ ਹੁੰਦਾ ਨਾ ਪਾਣੀ। ਉਹ ਵਿੱਚ ਬਹਿ ਕੇ ਨਹਾ ਲਾ। ਕਿਉਂ?
ਉਹ ਬੈਠਾ ਅਰਥ ਆਉਣ ਲੱਗ ਪੈਂਦਾ।
ਨਹੀਂ ਆਉਂਦਾ ਯਾਰ।
ਆਉਂਦਾ।
ਨਹੀਂ ਆਉਂਦਾ। ਅਸੀਂ ਤਾਂ ਨਹਾਤੇ ਆ। ਕੋਈ ਅਰਥ ਨਹੀਂ ਹੈਗਾ। ਅੱਛਾ, ਕੀ ਕਹਿੰਦਾ, ਅਰਥ ਆਉਂਦਾ?
ਹਾਂ।
ਉਹ ਨਹੀਂ, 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 ਨਹੀਂ। ਅਰਥ ਆਉਂਦਾ ਸੀ, ਉਹ ਠੀਕ ਕਰਾਤਾ ਉਹਨਾਂ ਨੇ।
ਬਾਹਰ ਬਾਹਰ ਕੇ ਨਹਾ ਕੇ।
ਉਹ ਆਰਾਮ, ਉਹ ਨਹਾ ਲਾ ਯਾਰ, ਉਹੀ ਡਰੀ ਜਾਂਦਾ, ਦੱਸ ਕਮਾਲ ਆ। ਮੈਂ ਤਾਂ ਕਹਿੰਦਾ ਯੂਪੀ ਦੇ ਬੰਦੇ ਦਲੇਰ ਬਹੁਤ ਹੁੰਦੇ ਨੇ, ਮੈਂ ਤਾਂ ਕਿਹਾ ਕੋਈ ਕਾਹਦੇ ਦਲੇਰ ਨੇ। ਆਹ ਦਲੇਰ ਹੈਗਾ ਬੰਦਾ। ਆਹ ਜਿਹੜਾ ਪਾਣੀ ਹੈ ਨਾ, ਇਹਦਾ ਰੰਗ ਲਾਲ ਵੀ ਹੋਇਆ, ਕਦੇ ਦੇਖਿਆ ਲਾਲ ਰੰਗ? ਇਹਨੂੰ ਬੁੱਕਲ 'ਚ ਪਾਣੀ ਲੈ, ਦੇਖੀਂ ਲਾਲ ਹੋਊਗਾ ਰੰਗ। ਐ ਲੈ ਪਾਣੀ।
ਅਰਥ ਆਉਣ ਲੱਗ ਪੈਂਦਾ, ਤਾਂ ਹੀ ਕਰੇ ਬਾਹਰ।
ਨਹੀਂ, ਨਹੀਂ, ਕੋਈ ਅਰਥ ਨਹੀਂ ਹੁੰਦਾ ਯਾਰ, ਕਮਾਲ ਦੀ ਗੱਲ ਹੈ। ਕੀ ਹੋਇਆ, ਕਰੰਟ ਲੱਗਿਆ? ਇਹਨੂੰ ਪਤਾ ਨਹੀਂ, ਇਹ ਵੜਦਾ ਨਹੀਂ ਸੀ ਪਹਿਲਾਂ, ਉਹ ਪੰਪ ਪੁੰਪ ਦੇ ਕੇ ਵਾੜਦਾ ਵਿੱਚ।
ਪਹਿਲੇ ਤਾਂ ਮੈਂ